ਮੀਟਿੰਗ ਦੇ ਵਿੱਚ ਜਿਹੜਾ ਇਹਨਾਂ ਦਾ ਰੌਲਾ ਰਹਿੰਦਾ, ਕਦੀ ਇਹ ਗੇਟ ਤੇ ਬਹਿ ਜਾਂਦੇ ਆ, ਕਦੀ ਸ਼ਹਿਰ 'ਚ ਬਹਿ ਜਾਂਦੇ, ਕਦੀ ਡੀਸੀ ਆਫਿਸ ਆਉਂਦੇ ਆ, ਕੀ ਹੋਇਆ ਸਾਰਾ?
ਹਾਂਜੀ, ਇਹ ਮੈਂ ਇਹਨਾਂ ਨੂੰ ਦੱਸਿਆ ਕਿ ਇੱਕ ਤਾਂ ਇਹਨਾਂ ਦੀ ਜਿਹੜੀ ਫੁੱਲ ਐਂਡ ਫਾਈਨਲ ਪੇਮੈਂਟ ਹੈ, ਉਹ ਅਸੀਂ ਹਾਈ ਕੋਰਟ 'ਚ ਅਸੀਂ ਰਿਟ ਲਾਈ ਹੈ, ਜੋ ਟਿਊਜ਼ਡੇ ਨੂੰ ਫਿਰ ਉਹਦਾ ਕੇਸ ਲੱਗਣਾ। ਉਹ ਪਿਛਲੇ ਹਫਤੇ ਲੱਗਿਆ ਸੀ, ਫਿਰ ਅਜਰਨ ਹੋ ਗਿਆ ਸੀ, ਟਿਊਜ਼ਡੇ ਨੂੰ ਲੱਗਣਾ। ਤੇ ਅਸੀਂ ਰਿਟ ਇਹ ਪਾਈ ਹੈ ਕਿ ਸਾਡੇ ਕੋਲ ਜ਼ਮੀਨ ਤੇ ਮਸ਼ੀਨਰੀ ਵੇਚ ਕੇ, ਜਿਹੜੀ ਅਸੀਂ ਜ਼ਮੀਨ SONALIKA ਨੂੰ ਵੇਚ ਰਹੇ ਹਾਂ 80 ਕਰੋੜ ਦੀ, ਬਾਕੀ ਜਿਹੜੀ ਮਸ਼ੀਨਰੀ ਵੇਚ ਰਹੇ ਹਾਂ, ਸਾਰੇ ਪੈਸਾ ਉਸ ਤੋਂ ਜਿਹੜਾ ਪੈਸਾ ਹੈਗਾ ਉਹ ਤੋਂ ਵੇਚ ਕੇ ਅਸੀਂ ਜੋ ਬੈਂਕ ਦਾ ਜੋ ਆਊਟਸਟੈਂਡਿੰਗ ਹੈ, ਵਰਕਰਾਂ ਦਾ ਜੋ ਉਹਨਾਂ ਦੀ ਆਊਟਸਟੈਂਡਿੰਗ ਪੇਮੈਂਟ ਹੈ, ਉਹ ਸਾਰੀ ਅਸੀਂ ਮੁਕਾ ਸਕਦੇ ਹਾਂ। ਤੇ ਸਾਨੂੰ ਹਾਈ ਕੋਰਟ ਡਾਇਰੈਕਸ਼ਨ ਦੇ ਬੈਂਕ ਨੂੰ ਕਿ ਜਦੋਂ ਸਾਡੇ ਕੋਲ ਪੈਸਾ ਹੈਗਾ ਤੇ ਇਹ ਫਿਰ ਵਰਕਰਾਂ ਨੂੰ ਸਾਨੂੰ ਇਹ NOC ਕਿਉਂ ਨਹੀਂ ਦੇ ਰਹੇ? NOC ਦਾ ਮਤਲਬ ਨੋ ਆਬਜੈਕਸ਼ਨ ਸਰਟੀਫਿਕੇਟ, ਇਹ ਕਿਉਂ ਨਹੀਂ ਦੇ ਰਹੇ? ਤੇ ਇਹ ਅਸੀਂ ਇਹਨੂੰ ਕਰ ਸਕੀਏ ਤੇ ਜੋ ਵੀ ਵਰਕਰਾਂ ਦਾ ਹੱਲ ਅਸੀਂ ਮੁਕਾ ਸਕੀਏ।
ਸਰ, ਕੁਛ ਕਿੰਨਾ ਕੁ ਟਾਈਮ ਲੱਗੇਗਾ?
ਇਹ ਜੀ ਟਿਊਜ਼ਡੇ ਨੂੰ ਪਤਾ ਚੱਲ ਜੂਗਾ, ਹੀਅਰਿੰਗ ਟਿਊਜ਼ਡੇ ਨੂੰ ਹੈ। भगवान की अगर कृपा से अगर हो जाए तो ट्यूसडे कोई डायरेक्शन मिल जाए वहाँ से कि NOC मिले। NOC मिलेगा तो SONALIKA ने भी अंडरटेकिंग दे दी है अपनी, मैंने SDM साहब को दिखाया। जो बैंक, जो मशीनरी बायर्स हैं, उन्होंने भी अपने ड्राफ्ट कोर्ट में दे दिए हैं कि हमारे पास पैसा है। और रिलायंस ने भी अपना अंडरटेकिंग दे दिया है, उन्होंने भी 10-11 एकड़ खरीदने हैं कॉलोनी से। तो सब कोर्ट के आगे सब कुछ हम दे चुके हैं। अब देखते हैं जी ट्यूसडे को अगर मिल जाए।
ਸਰ, ਕੁਛ ਇੱਦਾਂ ਤਾਂ ਨਹੀਂ ਹੋਏਗਾ ਜਿੱਦਾਂ ਤੁਸੀਂ ਵੇਚ ਕੇ ਸਾਰਾ ਪੈਸਾ ਲੈ ਕੇ ਨਿਕਲ ਗਏ, ਫਿਰ ਉੱਥੇ ਰਹਿ ਜਾਂਦੇ ਮੁਲਾਜ਼ਮ?
ਮੇਰੇ ਕੋਲ ਤਾਂ ਪੈਸਾ ਆਣਾ ਹੀ ਨਹੀਂ, ਮੇਰੇ ਕੋਲ ਥੋੜਾ ਪੈਸਾ ਆਣਾ, ਪੈਸਾ ਤਾਂ ਬੈਂਕ ਦੇ ਕੋਲ ਜਾਣਾ।
ਨਹੀਂ, ਬੈਂਕ ਦੇ ਕੋਲ ਤੇ ਜਾਣਾ, ਇਹਨਾਂ ਨੂੰ ਕਿੱਥੋਂ ਆਏਗਾ ਪੈਸਾ?
ਬੈਂਕ ਦੇ ਕੋਲ ਜਾਣਾ, ਫਿਰ ਬੈਂਕ ਨੇ ਇਹਨੂੰ ਜਿਹੜਾ ਪੈਸਾ SONALIKA ਨੇ ਦੇਣਾ, SONALIKA ਤੋਂ ਪੈਸਾ JCT ਕੋਲ ਆਏਗਾ। ਜੇ ਇਹ ਮੈਂ ਨਹੀਂ ਕੰਟਰੋਲ ਕਰਦਾ ਪਿਆ JCT ਦਾ ਪੈਸਾ, ਇਹ ਤਾਂ ਬੈਂਕਾਂ ਦਾ ਲੀਨ ਹੈਗਾ ਜ਼ਮੀਨ 'ਤੇ, ਬੈਂਕਾਂ ਦਾ ਚਾਰਜ ਹੈਗਾ ਮਸ਼ੀਨਰੀ 'ਤੇ।
ਹਾਂਜੀ,
ਮੈਂ ਇਹਨੂੰ ਲੈ ਕੇ ਕਿੱਥੇ ਭੱਜਾਂਗਾ? ਮੈਂ ਜੇਲ੍ਹ ਥੋੜ੍ਹੀ ਜਾਣਾ।
ਬੈਂਕ ਦਾ ਸਰ ਇਹ ਨਾ ਹੋਵੇ ਕਿ ਜਿਹੜਾ ਤੁਸੀਂ ਕਹਿ ਰਹੇ ਆ ਸਮਾਨ ਆ, ਮਸ਼ੀਨਰੀ ਹੈ, ਜਗ੍ਹਾ ਆ, ਓਨਾ ਕੁ ਪੈਸਾ ਬੈਂਕ ਦਾ ਹੋਵੇ ਖੜਾ, ਉਹ ਉੱਥੇ ਕਲੀਅਰ ਹੋ ਜਾਵੇ, ਫਿਰ ਇਹਨਾਂ ਦੇ ਹੱਥ ਕੀ ਆਏਗਾ?
ਨਹੀਂ ਨਹੀਂ ਨਹੀਂ, ਉਹ ਤਾਂ ਸਾਰਾ ਕਲੀਅਰ ਹੋ ਜਾਏਗਾ। ਇਹਨਾਂ ਨੂੰ ਜੋ ਇਹਨਾਂ ਦਾ ਆਊਟਸਟੈਂਡਿੰਗ ਹੈਗਾ ਵੀ ਜੋ ਆਪਣੇ ਵਰਕਰ ਹੈਗੇ, ਸਟਾਫ ਹੈਗੇ, ਇਹਨਾਂ ਦਾ 20-22 ਕਰੋੜ ਦਾ ਆਊਟਸਟੈਂਡਿੰਗ ਹੈਗਾ, ਉਹ ਅਸੀਂ ਉਹ ਕਲੀਅਰ ਕਰ ਦਾਂਗੇ ਇਹ ਸਾਰੇ ਸੇਲ ਤੋਂ।